ਮੇਰਾ ਨਾਮ ਅਥੂ ਸ਼ਰਮਾਇਆ ਜੀ ਮੈਂ ਨਿਰਮਾਨ ਹਸਪਤਲ ਤੇ ਰੈਸੈਪਸ਼ਨ ਤੇ ਜੌਬ ਕਰਦਾ ਹਾਂ ਹਾਂਜੀ ਤੇ ਮੈਂ ਰਾਤੀ ਨਿਰਮਾਨ ਹਸਪਤਲ ਤੋਂ ਰੋਟੀ ਲੈਣ ਜਾ ਰਿਹਾ ਹਾਂ ਸਟੇਸ਼ਨ ਤੇ ਤੇ ਆਪਣੇ ਜਿਹੜਾ ਨੋਵਲਟੀ ਚੌਕ ਆ ਉਸ ਤੋਂ ਅੱਗੇ ਇੱਕ ਚੌਕ ਹੋ ਰਿਹਾ ਜਿਹੜਾ ਸੰਗਮ ਜਿਹੜਾ ਸਿਲਮਾ ਗਿਆ ਉਧਰ ਨੂੰ ਜਾਂਦ ਰਿਹਾ ਰਸਤਾ ਉਹ ਤੇ ਮੈਂ ਥੋੜਾ ਹਾਂਜੀ ਹਾਂਜੀ ਨਿਰੋਲਾ ਰੈਸਟੋਰੈਂਟ ਹੈ ਉਸ ਤੋਂ ਥੋੜਾ ਹੀ ਮੱਗੇ ਗਿਆ ਹਾਂ ਤੇ ਮੈਂ ਬੁਲਟ ਤੇ ਜਾ ਰਿਹਾ ਹਾਂ ਆਰਾਮ ਨਾਲ ਆਪਣੇ ਨਿਰੋਲਾ ਹੋਟਲ ਤੇ ਲੱਗੇ ਮਿਰੋਲਾ ਹੋਟਲ ਤੇ ਲੱਗੇ ਪਹੁੰਚਿਆ ਹਾਂ ਤੇ ਬੁਲਟ ਤੇ ਜਾ ਰਿਹਾ ਹਾਂ ਪਿੱਛੇ ਕਬਰਨਾ ਗੱਡੀ 'ਚ ਚਾਰ ਪੰਜ ਮੁੰਡੇ ਆਏ ਆ ਉਹਨਾਂ ਨੇ ਗੱਡੀ ਮਾਰੀ ਆ ਵਿੱਚ ਤੇ ਮੇਰੇ ਮੈਂ ਡੇਗਿਆ ਥਲੇ ਫਿੱਟ ਬਾਤੇ ਤੇ ਬਾਅਦ ਚ ਉਹਨਾਂ ਨੇ ਮੇਰੀ ਜੇਬ ਤੋਂ ਫੋਨ ਵੀ ਕੱਢ ਲਿਆ ਮੇਰੇ ਕੋਲ 53000 ਰੁਪਏ ਗਾਇਬ ਰਿਹਾ ਸ਼ੈਫ ਦਾ ਕਿੰਨੇ ਜਾਣੇ ਸੀ ਉਹ ਉਹ ਸਾਰੇ 4-5 ਦੇ ਮੁੰਡੇ ਸੀ ਉਹਨਾਂ ਚੋਂ ਕਿਸੇ ਦੀ ਪਛਾਣ ਹੈਗੀ ਨਹੀਂ ਸਰ ਪਛਾਣ ਕੀ ਦੀ ਨਹੀਂ ਉਹਨਾਂ ਜਿਹੜੀ ਗੱਡੀ ਨੰਬਰ ਉਹਨਾਂ ਗੱਡੀ ਨੰਬਰ ਨਹੀਂ ਨੋਟ ਆਇਆ ਗੱਡੀ ਵਾਈਟ ਕਲਰ ਦੀ ਵਰਨ ਹੈਗੀ ਉਹਨਾਂ ਦੀ ਕਿਹਾ ਕਿ ਸੰਤਰੀ ਪਰਨੇ ਬੰਨੇ ਹੋ ਉਹਨਾਂ ਨੇ ਮੂੰਹ ਤੇ ਸਰ ਇਹ 11 ਸਾਢੇ 11:15 ਦਾ ਟਾਈਮ ਸੀ ਜੀ ਉਹਨਾਂ ਕੋ ਕੋਈ ਹਥਿਆਰ ਤੁਰ ਗਿਆ ਹਥਿਆਰਿਆਂ ਨੇ ਪਿਸਟਲ ਰੱਖੀ ਸੀ ਮੇਰੇ ਮੱਥੇ ਤੇ ਫਿਰ ਮੈਂ ਉਹਨਾਂ ਨੂੰ ਬੁਲਟ ਦੀ ਚਾਬੀ ਦਿੱਤੀ ਤੇ ਪਹਿਲਾਂ ਮੈਂ ਚਾਬੀ ਦਿੱਤੀ ਨਹੀਂ ਮੈਂ ਉਹਨਾਂ ਨੂੰ ਤੇ ਜਦੋਂ ਉਹਨਾਂ ਨੇ ਪਿਸਟਲ ਰੱਖੀ ਤੇ ਚਾਕੂ ਵਗੈਰਾ ਕੱਢਿਆ ਉਹਨਾਂ ਨੇ ਸਾਰਿਆਂ ਕੋ ਬੱਚਲ ਵਗੈਰਾ ਹੀ ਆਸ ਨਹੀਂ ਸਰ ਇੱਕੋ ਨੇ ਰੱਖੀ ਬਾ ਮੇਰੇ ਮੱਥੇ ਤੇ ਹਾਂਜੀ ਦਾਤਰ ਵਗੈਰਾ ਕੀ ਉਹਨਾਂ ਦਾਤਰ ਵਗੈਰਾ ਕੁਝ ਨਹੀਂ ਗਾਇ ਬਾ ਪਿਸਟਲ ਤੇ ਉਹਨਾਂ ਨੇ ਚਾਕੂ ਹੀ ਕੱਢਿਆ ਉਹਨਾਂ ਨੇ ਕੀ ਕਿਹਾ ਤਨ ਉਹਨਾਂ ਨੇ ਉਹਨਾਂ ਨੇ ਬਾਇ ਕਿਹਾ ਚਾਬੀ ਦੇ ਰੇ ਮੈਂ ਚਾਬੀ ਨਹੀਂ ਦੇ ਰਹਾ ਉਹਨਾਂ ਨੇ ਬੁਲਟ ਦੀ ਤੇ ਉਹਨਾਂ ਨੇ ਬਾਸ ਵਿੱਚ ਕੋਈ ਚਾਬੀ ਲਲੀ ਪਿਸਟਲ ਸਿਰ ਤੇ ਰੱਖ ਕੇ ਤੇ ਬਾਕੀ ਇਹ ਲਾਗੇ ਖਲੋਤੇ ਸੀ ਦੁਨੀ ਗੁਮਰ ਸੀ ਮੁੰਡਿਆਂ ਦੇ ਜਿਨ੍ਹਾਂ ਨੂੰ ਮੁੰਡੇ 25 26 ਸਾਲ ਦੇ ਹੋਣੇ ਬਾਦ ਨਹੀਂ ਛੇੜੀ ਲੱਗਦੇ ਸੀ ਨਹੀਂ ਛੇੜੀ ਲੱਗਦੇ ਸੀ ਅਮਰੀ ਨੂੰ ਮਾਂ ਬੰਨੇ ਸੀ ਕਿ ਸਾਰੇ ਬਨੇ ਸਨ ਤਰੀੰਗ ਦੇ ਪਰਨੇ ਬਨੇ ਸਾਰੇ ਚਾਰ ਚਾਰ ਮੁੰਡੇ ਸੀ ਚਾਰ ਬੰਦੇ ਸੀ ਪੰਜਵਾਂ ਡਰਾਈਵਰ ਸੀ ਅੱਛਾ ਪੰਜ ਬੰਦੇ ਆਏ ਹਾਂਜੀ ਹਾਂਜੀ ਤੇ ਗੱਡੀ ਵਰਨਾ ਸੀ ਗੱਡੀ ਵਰਨਾ ਸੀ ਤੇ ਉਹਨਾਂ ਨੇ ਉੱਤਰ ਕੇ ਮੈਨੂੰ ਮਤਲਬ ਕਿ ਕੁੱਟਿਆ ਮਾਰਿਆ ਵੀ ਆ ਪੈਸੇ ਕੋਈ ਸਾਰਾ ਕੁਝ ਖੋਇਆ ਉਹਨਾਂ ਨੇ ਤੁਸੀਂ ਬੋਲਦੇ ਸੀ ਆਣੇ ਪਹਿਲੇ ਤੁਹਾਨੂੰ ਪਹਿਲਾਂ ਸਾਈਡ ਮਾਰੀ ਉਹਨਾਂ ਨੇ ਤੇ ਮੈਨੂੰ ਫੁੱਟ ਪਾ ਤੇ ਸੁੱਟਦਾ ਆ ਤੁਹਾਡੇ ਨਾਲ ਕੁੱਟਮਾਰ ਵੀ ਕੀਤੀ ਕੁੱਟਮਾਰ ਉਸ ਤੋਂ ਬਾਅਦ ਮੈਂ ਚੌਂਕ ਤੋਂ ਪੈਦਲ ਵਾਪਸ ਆ ਗਿਆ ਨੌਵਲਟੀ ਚੌਂਕ ਤੱਕ ਔਟੋ ਕਰਕੇ ਤੇ ਮੈਂ ਹਸਪਤਾਲ ਨੂੰ ਜਾ ਰਿਹਾ ਸੀ ਤੇ ਰਸਤੇ ਇੱਕ ਪੀਸੀਆਰ ਵਾਲੀ ਗੱਡੀ ਤੇ ਮੋਨਾਂ ਨੂੰ ਕਿਹਾ ਕਿ ਸਰ ਮੇਨਾਂ ਇਸ ਤਰ੍ਹਾਂ ਗੱਲ ਹੋਈ ਆ ਤੇ ਉਹ ਮੈਨੂੰ ਗੱਡੀ 'ਚ ਬਿਠਾ ਕੇ ਤੇ ਇੱਥੇ ਛੱਡ ਗਏ ਥਾਣੇ ਤੇ ਇਹਨਾਂ ਨੂੰ ਉਲਟਾ ਕਹਿੰਦੇ ਆ ਕਿ ਨੇ ਨਸ਼ਾ ਕੀਤਾ ਆ ਜੀ ਮੁੰਡੇ ਨੇ ਅੱਛਾ ਮੈਨੂੰ ਇੱਥੇ ਥਾਣੇ ਛੱਡ ਗਏ ਪੀਸੀਆਰ ਵਾਲੇ ਕਹਿੰਦੇ ਪੀਸੀਆਰ ਵਾਲੇ ਹਾਂਜੀ ਉਹਨਾਂ ਦਾ ਗੱਡੀ ਦਾ ਨੰਬਰ 9626 ਕੀ 26 96 ਨੰਬਰ ਇਹਨਾਂ ਦਾ ਕਿਹਨਾਂ ਦਾ ਪੀਸੀਆਰ ਵਾਲੇ ਗੱਡੀ ਦਾ ਅੱਛਾ ਜੀ ਅੱਛਾ ਉਹ ਮੈਨੂੰ ਇੱਥੇ ਠਾਣੇ ਛੱਡ ਗਏ ਤੇ ਉਹ ਕਹਿੰਦਗੇ ਮੁੰਡੇ ਨਸ਼ਾ ਕੀਤਾ ਵਾ ਤੇ ਮੈਂ ਅੱਗੇ ਉਹਨਾਂ ਨੇ ਕਹਿ ਦਿੱਤਾ ਕਿ ਮੈਂ ਫਿਰ ਮੇਰਾ ਮੁਲਾਜ਼ਮ ਉਗਰਾ ਲਵਾਂ ਮੁਲਾਜ਼ਾ ਕਰਾ ਲਵਾਂ ਤੇ ਮੈਂ ਕਹਾ ਚੈੱਕ ਕਰ ਲੈਨੇ ਕਿ ਨਸ਼ਾ ਤੁਸੀਂ ਕੀਤਾ ਕਿ ਮੈਂ ਕੀਤਾ ਅੱਛਾ ਜੀ ਹਸਪੀਟਲ ਵਿੱਚ ਜੋਬ ਕਰਦੇ ਲੋਡ ਰਿਸੈਪਸ਼ਨ ਤੇ ਜਾਂਦੇ ਹਾਂ ਹਾਂਜੀ ਹਾਂਜੀ ਮੈਂ ਰੋਟੀ ਲੈਣ ਜਾ ਰਿਹਾ ਹਾਂ ਠੀਕ ਹੈ ਹਾਂਜੀ ਤੇ ਹਸਪੀਟਲ ਦਾ ਕੈਸ਼ ਮੇਰੇ ਕੋਲ ਗਿਆ ਸੀ ਰਿਸੈਪਸ਼ਨ ਦਾ 53000 ਰੁਪਏ ਸੀ ਉਹਨਾਂ ਨੇ ਉਹ ਵੀ ਖੋਲੇ ਆ ਬੁਲਟ ਵੀ ਲੈ ਲਿਆ ਆ ਤੇ ਫੋਨ ਵੀ ਲੈ ਗਏ ਆ ਕੁਣ ਕੀ ਮੰਗ ਕਰਦੇ ਹੋ ਭਾਜੀ ਫੋਨ ਭਾਜੀ ਮੇਰਾ Oppo A5S ਸੀ ਅੱਛਾ ਜੀ ਮੈਂ ਪੁਲਿਸ ਨੂੰ ਅਸਟਾਡੇ ਵਾਲ ਕੰਪਲੇਟ ਲਿਖਾ ਦਿੱਤੀ ਪੁਲਿਸ ਨੂੰ ਆਪਾਂ ਸਾਰੇ ਰਾਤੀ ਨੂੰ ਫੋਨ ਕਰਤਾ ਸੀ ਸੀਸੀਟੀਵੀ ਕੈਮਰਾ ਵਗੈਰਾ ਲਗਾ ਹਾਂਜੀ ਸਰ ਸਾਰੇ ਕੈਮਰਾ ਫੁਟੇਜ ਵਗੈਰਾ ਆਪਾਂ ਦੇਖ ਲਈ ਸਾਰਾ ਕੁਝ ਤੁਹਾਡੇ ਫੁਟੇਜ ਵਗੈਰਾ ਹੈਗੀ ਹੈ ਨਹੀਂ ਫੋਟੋ ਫੁਟੇਜ ਨਹੀਂ ਹੈਗੀ ਆ ਡੇਕੋ ਪੁਲਿਸ ਵਾਲੇ ਹਾਂਜੀ ਹਾਂਜੀ ਪੁਲਿਸ ਵਾਲੇ ਕੰਪਲੇਂਟ ਹੋ ਗਈ ਹੈ ਰਾਤੀ ਹੋ ਗਈ ਇਹਨਾਂ ਨੇ ਮੰਗ ਕੀ ਕਰਦੇ ਹੋ ਭਾਜੀ ਤੁਸੀਂ ਆਪਾਂ ਮੰਗ ਇਹੀ ਕਰਦੇ ਆ ਇੱਕ ਤਾਂ ਨੁਕਸਾਨ ਆਇਆ ਭਾਜੀ ਤੁਹਾਡਾ ਭਾਈ ਨੁਕਸਾਨ ਤਾਂ ਘੜਵਾ 2.5 3 ਲੱਖ ਰੁਪਏ ਦਾ ਹੋ ਗਿਆ ਜੀ 2.5 3 ਕੋਈ ਪਾ ਪੈ ਹੀ 53000 ਰੁਪਿਆ ਫੋਨ ਵੀ ਆਪਣੇ ਕੋ ਬਾਕੀ ਜਿਹੜੀਆਂ ਸੱਟਾਂ ਲਾਈਆਂ ਉਹ ਵਕਰੀਆਂ ਲਾਈਆਂ ਉਹਨਾਂ ਨੇ ਤੋਈ ਆ ਗਈ ਬਸ ਸਾਡਾ ਸਮਾਨ ਵਾਪਸ ਜਲਦੀ ਜਲਦੀ ਵਾਪਸ ਕੀਤਾ ਜਾਵੇ ਤੇ ਉਹਨਾਂ ਨੂੰ ਮੁੰਡਿਆਂ ਨੂੰ ਸਜ਼ਾ ਦਵਾਈ ਜਾਵੇ ਬਸ ਸਾਰਿਆਂ ਨੇ ਮੂੰਹ ਪਰਨਾ ਸਾਰਿਆਂ ਨੇ ਮੂੰਹ ਜ ਸੰਤਰੀ ਜੰਗ ਦੇ ਪਰਨੇ ਬੰਨੇ ਜੀ ਅਤੁਲ ਸ਼ਰਮਾ ਨਾਮ ਮੁੰਡੇ ਨਾਲ ਲੱਗਟੋਈਆ ਇਹ ਆਪਣਾ ਗਾਂਧੀ ਗਰਾਉਂਡ ਵਾਲੇ ਰੋਡ ਤੇ ਤੇ ਸਾਡੇ ਕੋਲ ਜਿਹੜਾ ਅਤੁਲ ਸ਼ਰਮਾ ਆ ਸਾਨੂੰ ਹਰਮੇਸ਼ ਕੁਮਾਰ ਜੋ ਸੰਧੂ ਕਲੋਨੀ ਬਟਾਲਾ ਰੋਡ ਦਾ ਰਹਿਣ ਵਾਲਾ ਆ ਇਹਨੂੰ ਇਨਫਰਮੇਸ਼ਨ ਦਿੱਤੀ ਹੈ ਕਿ ਇੱਕ ਵਰਨਾਕਾਰ ਉਹਦੇ ਜੋ ਇਹਨੂੰ ਚੇਸ ਕੀਤਾ ਤੇ ਇਹਨੂੰ ਵਰਨਾਕਾਰ ਵਾਲਿਆਂ ਨੇ ਰੋਕ ਕੇ ਇਹਦਾ ਬੁਲੇਟ ਮੋਬਾਈਲ ਤੇ ਕੁਝ ਪੈਸੇ ਜਿਹੜੇ ਹੈਗੇ ਆ ਉਹ ਸਨੇਚ ਕੀਤੇ ਆ ਬਾਕੀ ਇਹਦੇ ਸਬੰਧ ਵਿੱਚ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਆ ਤੇ ਇਹਦਾ ਸਟੇਟਮੈਂਟ ਲੈ ਕੇ ਉਹਦੇ ਮੁਤਾਬਕ ਜਿਹੜੀ ਹੈਗੀ ਆ ਐਫਆਈਆ ਰਜਿਸਟਰ ਕਰਕੇ ਤੇ ਜਲਦੀ ਤੋਂ ਜਲਦੀ ਵਾਰਦਾ ਨੂੰ ਟ੍ਰੇਸ ਕਰਨੇ ਕੋਸ਼ਿਸ਼ ਕੀਤੀ ਜਾਵੇਗੀ ਕਿੰਨੇ ਕ ਬੰਦੇ ਸੀ ਸਰ ਇਹਦੇ ਦੱਸਣ ਮੁਤਾਬਕ ਤਿੰਨ ਕ ਅ ਅਨਨੋਨ ਬੰਦੇ ਹੈਗੇ ਆ ਬਾਕੀ ਪ੍ਰੋਪਰਲੀ ਹੁਣ ਅੱਗੇ ਸਾਰੀ ਇਨਵੈਸਟੀਗੇਸ਼ਨ ਕਰਾਂਗੇ ਫਿਰ ਕਲੀਅਰ ਹੋਏਗਾ ਸਿਰਫ ਸੀਸੀਟੀਵੀ ਵਗੈਰਾ ਸਾਮਣੇ ਆਇਆ ਹੈ ਕੋਈ ਨਹੀਂ ਆ ਸਾਡੀ ਚੱਲ ਰਹੀ ਆ ਕਲੂਜ਼ ਹੈਗੇ ਆ ਬਾਕੀ ਪ੍ਰੋਪਰਲੀ ਕਰ ਰਹੇ ਆ ਸਾਰਾ ਫਾਲੋਅ ਅਪ ਤੇ ਕੋਸ਼ਿਸ਼ ਹੈ ਕਿ ਜਲਦੀ ਤੋਂ ਜਲਦੀ ਟ੍ਰੇਸ ਕਰ ਲਾਵੇ ਸਰ ਉਹਨਾਂ ਕੋ ਗਰਤਨ ਗੋਪਲ ਵੀ ਤੁਸੀਂ ਜਾ ਰਹੇ ਹੋਗੇ ਸੀ ਨਾ ਇਹਦੇ ਬਾਰੇ ਇਹ ਕੋਈ ਕੰਪਲੇਨੈਂਟ ਕੋ ਸਾਰੀ ਗੱਲ ਕਲੀਅਰ ਕਰਦੇ ਆ ਕੀ ਕੋਈ ਤੇਜ਼ ਤਾਰ ਜਾਂ ਕੋਈ ਕਿਸੇ ਕਿਸਮ ਦਾ ਕੋਈ ਵੈਪਨ ਉਹ ਕੋ ਹੈਗਾ ਫਿਰ ਉਹ ਅਕੋਰਡਿੰਗਲੀ ਅੱਗੇ ਅਸੀਂ ਐਕਸ਼ਨ ਲਵਾਂਗੇ